ਤੇ ਹੈਲੋ ਦੋਸਤੋ, ਆਪਾਂ ਚੱਲੇ ਆਂ ਬਾਹਰ ਬਾਜ਼ਾਰ ਵਿੱਚ ਤੇ ਦੇਖਣੇ ਆਂ ਅੱਜ ਬਾਜ਼ਾਰ ਵਿੱਚ ਕਿੰਨੀ ਕੁ ਰੌਣਕ ਹੈ, ਕਿੱਥੇ ਕਿੱਥੇ ਲੰਗਰ ਲੱਗਾ ਵਾ। ਤੇ ਚਲੋ ਚੱਲਦੇ ਆਂ, ਮੈਂ ਤੇ ਨਰੇਸ਼ ਪਾਸੀ ਚੱਲੇ ਆਂ ਦੋਵੇਂ ਜਣੇ ਬਾਜ਼ਾਰ ਦੀ ਰੌਂਡ ਲਗਾਉਣ ਬਾਜ਼ਾਰ ਦਾ। ਤੇ ਚਲੋ ਚੱਲਦੇ ਆਂ ਤੇ ਫਿਰ ਤੁਹਾਨੂੰ ਦਿਖਾਉਂਦੇ ਬਾਜ਼ਾਰ ਦਾ ਸਾਰਾ ਨਜ਼ਾਰਾ। ਚੱਲ। ਹੈਲੋ ਦੋਸਤੋ, ਆਪਾਂ ਚੱਲੇ ਆਂ ਹੁਣ ਬਾਹਰ ਵੇਖਣ ਲੰਗਰ ਕਿੱਥੇ ਕਿੱਥੇ ਲੱਗਾ।
Hi guys.
ਮੈਂ ਤੇ ਪਾਸੀ ਚੱਲੇ ਆਂ। ਚੱਲ, ਚੱਲ, ਚੱਲ। ਪਹਿਲੇ ਹੁਣ ਲੰਗਰ ਵੇਖ ਕੇ ਆਏ ਆਪਾਂ ਕਿੱਥੇ ਲੱਗਾ।
बम बम भोले।
ਤੇ ਚੱਲੀਏ ਹੁਣ।
ਨਹੀਂ, ਪਹਿਲਾਂ ਸ਼ਿਵਾਲਾ ਸਾਫ਼ ਕਰਕੇ ਆਈਏ।
ਮੈਂ ਆਵੇ ਚੱਲ। ਆ ਕਿੰਨੇ ਭਰਾ ਪੱਥਰ ਦੇ ਵਿੱਚ ਧੱਕਤਾ। ਤੇ ਜਾਣੇ ਆ ਤੇ ਬਾਅਦ 'ਚ ਤੁਹਾਨੂੰ ਵੀ ਦਿਖਾਵਾਂਗੇ, ਸਾਰੀ ਜਗ੍ਹਾ ਵਿਖਾਵਾਂਗੇ ਕਿੱਥੇ ਕਿੱਥੇ ਲੰਗਰ ਸ਼ੁਰੂ ਹੋ ਰਿਹਾ ਵਾ।
ਜੈ ਹੋ।
ਜੈ ਹੋ ਭੋਲੇ ਬਾਬਾ ਕੀ।
ਜੈ ਹੋ।
ਅੱਜ ਭੰਗ ਪੀ ਕੇ ਹੋ ਜਾਣਾ ਮਸਤ।
ਮਸਤ ਮਲੰਗ ਹੋ।
ਚਲੋ ਚੱਲਦੇ ਆਂ, ਫਿਰ ਤੁਹਾਨੂੰ ਦਿਖਾਨੇ ਗਾਂਹ ਜਾ ਕੇ। ਇੱਥੇ ਲੱਗਣ ਲੱਗਾ ਜੇ ਲੰਗਰ ਸਾਡੇ ਬਾਜ਼ਾਰ 'ਚ ਹੀ। ਤੇ ਅੱਗੇ ਵੀ ਤੁਹਾਨੂੰ ਦਿਖਾਨੇ ਆਂ। ਹਾਂਜੀ ਬਸ, ਆਹ ਦੇਖੋ, ਇੱਕ ਇੱਧਰ ਲੱਗਣ ਲੱਗਾ, ਇਹ ਦੂਜੀ ਜਗ੍ਹਾ ਤੇ ਤੁਹਾਨੂੰ ਵਿਖਾਣੇ ਲੰਗਰ।
Video, video live.
ਤੇ ਗਾਂਹ ਵੀ ਤੁਹਾਨੂੰ ਦਿਖਾਨੇ ਆਂ। ਅੱਜ ਸਾਰੇ ਸ਼ਹਿਰ ਵਿੱਚ ਲੰਗਰ ਬਹੁਤ ਲੱਗਾ, ਤੁਹਾਨੂੰ ਸਾਰਾ ਸ਼ਹਿਰ ਵਿਖਾਨੇ ਲੰਗਰ ਦਾ। ਤੇ ਦੋਸਤੋ, ਆਪਾਂ ਆ ਗਏ ਆ ਤੇ ਚੱਲੇ ਆ, ਰਸ਼ ਬਹੁਤ ਹੋ ਗਿਆ ਵਾ, ਲੰਗਰ ਸ਼ੁਰੂ ਹੋ ਗਿਆ ਬਾਜ਼ਾਰ 'ਚ, ਤੁਹਾਨੂੰ ਦਿਖਾਨੇ ਆਂ। ਸਾਰੇ ਦੋਸਤੋ, ਇੱਥੇ ਲੰਗਰ ਸ਼ੁਰੂ ਹੋ ਗਿਆ ਹੋਇਆ ਵਾ। ਆਹ ਦੇਖੋ, ਇੱਥੇ ਦਾਲ ਫੁਲਕਾ ਜੀ, ਇਹ ਖਾ ਰਹੇ ਲੋਕੀ ਲੰਗਰ। ਆਪਾਂ ਆਨੇ ਹੁਣੀ ਅੱਗੋਂ ਹੋ ਕੇ। ਚਲੋ ਦੋਸਤੋ, ਆਪਾਂ ਆ ਗਏ ਆ ਕਿਲ੍ਹੇ ਵਿੱਚ। ਇੱਥੇ ਅੱਜ ਪ੍ਰੋਗਰਾਮ ਹੈ ਸ਼ਿਵਰਾਤਰੀ ਦਾ। ਤੇ ਤੁਹਾਨੂੰ ਸਭ ਤੋਂ ਪਹਿਲਾਂ ਨੰਦੀ ਮਹਾਰਾਜ ਦੀ ਦਰਸ਼ਨ ਕਰਾਨਾ ਵਾ। ਆਹ ਦੇਖੋ, ਇੱਥੇ ਨੰਦੀ ਮਹਾਰਾਜ ਕਿੱਡੇ ਵੱਡੇ ਨੇ ਆਏ ਹੋਏ। ਆਹ ਦੇਖੋ ਨਰੇਸ਼ ਲਾਗੇ ਨੰਦੀ ਜੀ, ਨੰਦੀ ਮਹਾਰਾਜ ਜੀ ਵੇਖੋ, ਦਰਸ਼ਨ ਕਰੋ। ਆਹ ਲਾਗੇ ਨਰੇਸ਼ ਬਹਿ ਗਿਆ ਜੀ। ਤੂੰ ਕਾਹਦੀ ਗੱਲੋਂ ਲਾਗੇ ਬਹਿ ਗਿਆ ਵਾ? ਵੇਖੀ ਕਿਤੇ। ਤੇ ਤੁਹਾਨੂੰ ਉਧਰ ਸ਼ਿਵ ਜੀ ਦੇ ਵੀ ਦਰਸ਼ਨ ਕਰਾਈਏ। ਆਹ ਦੇਖੋ ਭੋਲੇਨਾਥ ਜੀ। ਤੁਹਾਨੂੰ ਦੱਸ ਦਈਏ ਕਿ ਇੱਥੇ ਪ੍ਰੋਗਰਾਮ ਹੈ ਕਿਲ੍ਹੇ ਵਿੱਚ ਅੱਜ ਰਾਤੀ। ਤੇ ਆਹ ਦੇਖੋ, ਆਹ ਦੇਖੋ, ਤਿਆਰੀ ਪੂਰੀ ਹੋਣ ਡਈ ਆ।
ਮਹਾਰਾਜ, ਜੈ ਸ਼ੰਕਰ ਜੀ, ਜੈ ਸ਼ੰਕਰ।
ਕਿੰਨੇ ਵਜੇ ਤਿਆਰੀ ਹੈ?
4 ਵਜੇ।
ਤੇ
ਵਾਲੇ ਆਏ ਹੋਏ ਨੇ।
ਆਹ ਦੇਖੋ ਜੀ, ਨੰਦੀ ਭੋਲੇਨਾਥ ਜੀ ਹੈ, ਪਿੱਛੇ ਨੰਦੀ ਜੀ ਖਲੋਤੇ ਹੋਏ ਨੇ। ਇਹ ਕਿਲ੍ਹਾ ਵਾ ਜਿੱਥੇ ਅੱਜ ਪ੍ਰੋਗਰਾਮ ਹੋਣਾ ਰਾਤੀ। ਇਹ ਦੇਖੋ ਨੰਦੀ ਮਹਾਰਾਜ ਜੀ। ਲੈ ਨੰਦੀ ਮਹਾਰਾਜ ਤੇ ਵਿਖਾ ਲਈਏ। ਇਹ ਦੇਖੋ, ਆਹ ਸਾਹਮਣੇ ਪਿੱਛੇ ਨਾਲ ਸਾਰੀ ਗਰਾਊਂਡ ਹੈ।
ਓਏ, ਓਏ, ਓਏ। ਹਲੋ ਵੀਰੇ।
ਚਲਾ ਚਲੀਏ। ਉੱਧਰ ਜਾਣਾ ਵਾ। ਓਏ, ਲੈ, ਵਾਹ ਜੀ ਵਾਹ। ਚਲਾਇਆ।
ਕਿੰਨਾ ਗਿੱਲਾ ਹੋਇਆ ਆਪਣਾ?
ਹੋ ਗਿਆ ਗਿੱਲਾ ਤੇ ਤੈਨੂੰ ਨਹੀਂ ਪਤਾ ਲੱਗਦਾ ਥੋੜਾ ਹੀ ਆ।
ਕਿੰਨਾ ਕੁ ਹੋਇਆ?
ਚਲਾਓ, ਉੱਥੇ ਚੱਲੀਏ, ਉਹ ਵੀ ਵਿਖਾਈਏ ਜਾ ਕੇ। ਹੁਣ ਚੱਲੇ ਆ ਬੱਸ ਸਟੈਂਡ ਆਪਣੇ।
ਵੀਡੀਓ ਬਣਾਉਂਦੇ ਪਏ ਆ ਲਾਈਵ।
ਆਪਣੀ ਮਾਰਕੀਟ 'ਚ ਚੱਲੇ ਆ ਬੱਸ ਸਟੈਂਡ, ਉੱਥੇ ਵੇਖਣੇ ਆ ਜਾ ਕੇ ਕੀ ਕੁਝ ਲੱਗਾ ਮਾਰਕੀਟ 'ਚ, ਕਿਉਂਕਿ ਅੱਜ ਆਪਾਂ ਦੁਕਾਨ ਕੀਤੀ ਆ ਬੰਦ ਆਪਣੀ। ਅੱਜ ਸਾਰਾ ਸ਼ਹਿਰ ਇਸ ਤਰ੍ਹਾਂ ਹੀ ਕਰਦੇ ਪਏ ਆ, ਅੱਜ ਛੁੱਟੀ ਕੀਤੀ ਆ।
ਸ਼ੰਕਰ ਜੀ।
ਜੈ ਸ਼ੰਕਰ ਜੀ। ਚਲੋ ਚੱਲਦੇ ਆ ਬੱਸ ਸਟੈਂਡ, ਫਿਰ ਉੱਥੇ ਜਾ ਕੇ ਤੁਹਾਨੂੰ ਦਿਖਾਉਂਦੇ ਆ ਜਰਾ।
ਬੰਦ ਕਰੋ।
ਚੱਲ ਚੱਲ, ਆਪਾਂ ਆ ਗਏ ਆ ਬੱਸ ਸਟੈਂਡ ਆਪਣੇ ਮਾਰਕੀਟ ਵਿੱਚ, ਉੱਥੇ ਵੀ ਲੰਗਰ ਲੱਗਾ ਵਾ। ਵੇਖੋ ਕਾਹਦਾ ਲੰਗਰ ਲੱਗਾ, ਤੁਹਾਨੂੰ ਦਿਖਾਉਂਦੇ ਆ ਹੁਣੀ। ਉੱਧਰ ਕਰ, ਉੱਧਰ ਕਰ।
ਸੱਤ ਰੰਗਾਂ ਨਾਲ ਸੋਹਣਾ ਕਾਂਵੜ ਸਜਾ ਲੈ ਤੂੰ।
ਇੱਥੇ ਵੀ ਲੰਗਰ ਲੱਗਾ ਹੈ ਜੀ।
ਸ਼ਿਵ ਜੋਤ ਚੋਂ ਜਗਾ ਲੈ ਤੂੰ। ਸੱਤ ਰੰਗਾਂ ਨਾਲ ਸੋਹਣਾ ਕਾਂਵੜ ਸਜਾ ਲੈ ਤੂੰ, ਸੁੱਤੇ ਹੋਏ ਭਾਗ ਸ਼ਿਵ ਜੋਤ ਚੋਂ ਜਗਾ ਲੈ ਤੂੰ। ਉਹ ਹੈ ਭੋਲਾ ਭੰਡਾਰੀ, ਭਗਤਾਂ ਦਾ ਹਿਤਕਾਰੀ। ਉਹ ਹੈ ਭੋਲਾ ਭੰਡਾਰੀ, ਭਗਤਾਂ ਦਾ ਹਿਤਕਾਰੀ, ਜਿੰਨਾ ਆਪਣੀ ਜ਼ੁਬਾਨ ਵਿੱਚ ਰਟੇਗਾ। ਚੱਲ ਸ਼ਿਵ ਦਰ ਚੱਲ ਤੂੰ, ਜਾ ਚੜਾਵੀਂ ਗੰਗਾ ਜਲ ਤੂੰ। ਚੱਲਦਾ ਈ ਜਾਵੀਂ ਮੂੰਹੋਂ ਸ਼ਿਵ ਓਮ ਬੋਲਦਾ, ਸ਼ਿਵ ਦਾ ਪੁਜਾਰੀ ਮਨੋਂ ਕਦੇ ਵੀ ਨਾ ਡੋਲਦਾ। ਕਦੇ ਵੀ ਨਾ ਡੋਲਦਾ, ਕਦੇ ਵੀ ਨਾ ਡੋਲਦਾ, ਕਦੇ ਵੀ ਨਾ ਡੋਲਦਾ, ਕਦੇ ਵੀ ਨਾ ਡੋਲਦਾ। ਚੱਲਦਾ ਈ ਜਾਵੀਂ ਮੂੰਹੋਂ ਸ਼ਿਵ ਓਮ ਬੋਲਦਾ, ਸ਼ਿਵ ਦਾ ਪੁਜਾਰੀ ਮਨੋਂ ਕਦੇ ਵੀ ਨਾ ਡੋਲਦਾ। ਮੇਰਾ ਸ਼ਿਵ ਜਗਦਾਤਾ, ਉਹ ਹੈ ਮੁਕਤੀ ਵਿਧਾਤਾ। ਮੇਰਾ ਸ਼ਿਵ ਜਗਦਾਤਾ, ਉਹ ਹੈ ਮੁਕਤੀ ਵਿਧਾਤਾ। ਬੰਮ ਬੰਮ ਭੋਲੇ ਦਾ ਤੂੰ ਜਿੰਨਾ ਨਾਮ ਜਪੇਗਾ, ਜ਼ਿੰਦਗੀ ਦੇ ਰਸਤੇ ਤੇ ਕਦੇ ਵੀ ਨਾ ਥੱਕੇਗਾ।
ਸਾਡੇ ਪ੍ਰਧਾਨ ਜੀ, ਇਹਨਾਂ ਨੂੰ ਆਏ ਮਿਲਣ। ਹੋਰ ਪ੍ਰਧਾਨ ਜੀ, ਸ਼ਿਵਰਾਤਰੀ ਦੀਆਂ ਮੁਬਾਰਕਾਂ ਹੋਣ।
ਜ਼ਿੰਦਗੀ ਦੇ ਰਸਤੇ 'ਚ ਕਦੀ ਵੀ ਨਾ ਥੱਕੇਗਾ।
ਆਹ ਦੇਖੋ, ਤੁਹਾਨੂੰ ਦੇਣ ਡੇ ਜੇ ਪਾਪੜ ਭੰਗ ਵਾਲੇ। ਆਹ ਵੀ ਲੈ ਲਾ, ਲੈ ਲਾ। ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਸੱਤ ਰੰਗਾਂ ਨਾਲ ਸੋਹਣਾ ਕਾਵੜ ਸਜਾ ਲੈ ਤੂੰ, ਸੁੱਤੇ ਹੋਏ ਭਾਗ।
ਨੱਚ, ਨੱਚ, ਨੱਚ। ਨੱਚ।
ਸੱਤ ਰੰਗਾਂ ਨਾਲ ਸੋਹਣਾ ਕਾਵੜ ਸਜਾ ਲੈ ਤੂੰ, ਸੁੱਤੇ ਹੋਏ ਦਾ ਹਿਤਕਾਰੀ, ਉਹ ਹੈ ਭੋਲਾ ਭੰਡਾਰੀ।
ਹੋਰ ਪਹਿਲਾਂ ਤੇ ਖਾ ਲੈਣ ਦੇ।
ਜਿੰਨਾ ਆਪਣੀ ਜ਼ੁਬਾਨ ਵਿੱਚ ਰੱਟੇਗਾ, ਜ਼ਿੰਦਗੀ ਦੇ ਰਸਤੇ 'ਚ ਕਦੇ ਵੀ ਨਾ ਥੱਕੇਗਾ। ਜ਼ਿੰਦਗੀ ਦੇ ਰਸਤੇ 'ਚ ਕਦੇ ਵੀ।
ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਸ਼ਿਵਰਾਤਰੀ ਦੀਆਂ।
जय हो प्रभु, सबसे जगत में ऊंचा है तू। जय भोलेनाथ, जय हो प्रभु, सबसे
I love Fatehgarh. I love Fatehgarh. Fatehgarh Churian. ਚੂੜੀਆਂ ਨੇ ਲਗਾਤਾ ਵਾ। ਆਹ ਦੇਖੋ, ਇੱਥੇ ਬਣਦੇ ਪਏ ਪਕੌੜੇ। ਆਪਣੀ ਮਾਰਕੀਟ ਦੇ ਬੰਦੇ ਜਿਹੜੇ ਪਕੌੜੇ ਕੱਢਦੇ ਪਏ ਨੇ। ਸਾਦੇ ਪਕੌੜੇ। ਤੇ ਬਾਕੀ ਕਿੱਥੇ ਗਏ ਬੰਦੇ?
ਬਾਕੀ
ਸਾਰੇ ਪਕੌੜੇ ਕੱਢਦੇ ਪਏ ਜੇ ਤੇ ਚੱਲਦੇ ਆ ਬਾਹਰ, ਜਿੱਥੇ ਸੰਗਤ ਖਾਣ ਡਈ ਆ, ਉੱਥੋਂ ਦੀ ਵੀ ਤੁਹਾਨੂੰ ਵਿਖਾਉਂਦੇ ਆ ਵੀਡੀਓ। ਤੇ ਚਲੋ।
जय जय बम बम भोले।
ਚਲੋ ਦੋਸਤੋ, ਆਪਾਂ ਬਾਜ਼ਾਰ ਦਾ ਸਾਰਾ ਰੌਂਡ ਕੱਢ ਆਏ ਆ ਤੇ ਤੁਸੀਂ ਸਾਨੂੰ ਦੱਸਣਾ ਕਿ ਤੁਹਾਨੂੰ ਸਾਡੀ ਵੀਡੀਓ ਅੱਜ ਦੀ ਕਿਸ ਤਰ੍ਹਾਂ ਦੀ ਲੱਗੀ ਤੇ ਬਾਜ਼ਾਰ ਦੀ ਰੌਣਕ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਆ। ਬਹੁਤ ਵਧੀਆ ਸੀ ਅੱਜ ਰੌਣਕ, ਬਹੁਤ ਹੀ ਮਜ਼ਾ ਆਇਆ ਬਾਜ਼ਾਰ ਵਿੱਚ ਘੁੰਮਣ ਦਾ। ਸਾਰਾ ਤੁਹਾਨੂੰ ਦਿਖਾਇਆ ਕਿੱਥੇ ਕਿੱਥੇ ਲੰਗਰ ਲੱਗਾ ਵਾ। ਤੇ ਚਲੋ, ਅੱਜ ਦੀ ਵੀਡੀਓ ਸਾਡੀ ਇੰਨੀ ਤੇ ਤਬ ਤੱਕ ਲਈ bye bye, Radhe Radhe. Next video ਤੁਹਾਨੂੰ ਫੇਰ ਦਿਖਾਵਾਂਗੇ ਤੇ ਪਲੀਜ਼ ਸਾਡੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਕਰੋ ਤੇ ਤਬ ਤੱਕ ਲਈ bye bye, Radhe Radhe, take care, bye.